ਸਤਿ ਸ੍ਰੀ ਅਕਾਲ ਸਾਰੇ ਕਿਸਾਨ ਦੋਸਤਾਂ ਨੂੰ, ਸਾਡਾ YouTube channel Deo Sugarcane Farming ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਦੇ ਹਾਂ ਟਰੰਚ ਵਿਧੀ ਵਾਲੇ ਗੰਨੇ ਬਾਰੇ, ਜੋ ਕਿ ਡਬਲ ਸਿਆੜ ਗੰਨਾ ਟਰੰਚ ਵਿਧੀ ਵਾਲਾ ਵਿਧੀ ਵਾਲਾ ਪੰਜ ਫੁੱਟ ਗੈਪ ਹੈ ਸਿਆੜ ਤੋਂ ਸਿਆੜ। ਆਪਾਂ ਅੱਜ ਇਹਦੀ ਕੈਂਚੀ ਮਰਵਾਈ ਹੈ। ਸਟਾਰਟਿੰਗ ਤੋਂ ਜਦੋਂ ਗੰਨਾ ਲਾਇਆ ਸੀ, ਉਸ ਤੋਂ ਬਾਅਦ ਇਹਦੀ ਦੋ ਵਾਰ ਰੋਟਾਵੇਟਰ ਨਾਲ ਵਹਾਈ ਕੀਤੀ, ਇੱਕ ਵਾਰੀ ਜਿਹੜੀ ਹੈ ਪੰਜ ਹੱਲਾਂ ਦੇ ਨਾਲ ਮਿੰਨੀ ਟਰੈਕਟਰ ਦੇ ਮਗਰ ਜੋ ਛੋਟਾ ਟਰੈਕਟਰ ਹੈ ਉਹਦੇ ਨਾਲ ਵਹਾਈ ਕੀਤੀ। ਉਸ ਤੋਂ ਬਾਅਦ ਵਿੱਚ ਆਪਾਂ ਇਹਨੂੰ ਦੋ ਵਾਰੀ ਚੜਾਈ ਹੈ ਮਿੱਟੀ। ਉਹ ਸਾਰਾ ਜਿਹੜਾ ਕੰਮ ਹੈ ਉਹ ਮਿੰਨੀ ਟਰੈਕਟਰ ਕਬੋਟਾ ਦੇ ਨਾਲ ਹੋਇਆ। ਉਹ ਤੁਸੀਂ ਦੇਖ ਹੀ ਰਹੇ ਹੋ ਛੋਟੀਆਂ ਵੀਡੀਓ ਜੋ ਉੱਪਰ ਵੀਡੀਓ ਦੇ ਵਿੱਚ ਚੱਲ ਰਹੀਆਂ ਨੇ। ਪੂਰੀ ਗੰਨੇ ਦੀ ਤਿਆਰੀ ਜਿਹੜੀ ਹੈ, ਉਹ ਸਾਰੀ ਮਿਹਨਤ ਜਿਹੜੀ ਹੈ ਉਹ ਇੱਕ ਡਰਾਈਵਰ ਤੇ ਇੱਕ ਟਰੈਕਟਰ ਦੀ ਹੈ। ਗੰਨਾ ਚਾਹੇ ਤੁਸੀਂ ਪੰਜਾਹ ਕਿੱਲੇ ਕਰ ਲਓ, ਚਾਹੇ ਸੌ ਕਿੱਲਾ, ਖਰਚਾ ਜਿਹੜਾ ਲੇਬਰ ਦਾ ਉਹ ਬਾਕੀ ਘੱਟ ਹੋ ਜਾਂਦਾ। ਸਾਰੇ ਦਾ ਸਾਰਾ ਕੰਮ ਮਿੰਨੀ ਟਰੈਕਟਰ ਦਾ। ਔਰ ਫਸਲ ਜਿਹੜੀ ਹੈ ਉਹ ਤੁਸੀਂ ਦੇਖ ਹੀ ਰਹੇ ਹੋ, ਕੈਂਚੀ ਮਰਵਾ ਦਿੱਤੀ ਗਈ ਹੈ ਗੰਨੇ ਦੀ, ਔਰ ਗੰਨੇ ਦੀ ਗਰੋਥ, ਗੰਨੇ ਦੀ ਲੰਬਾਈ, ਹਰ ਚੀਜ਼ ਤੁਹਾਡੇ ਸਾਹਮਣੇ ਹੈ। ਔਰ ਇੱਕ ਬਹੁਤ ਵਧੀਆ ਰਿਜ਼ਲਟ ਹੈ ਜਿਹੜਾ ਟਰੰਚ ਵਿਧੀ ਵਾਲਾ। ਤੁਹਾਨੂੰ ਇਹ ਸਾਡੀਆਂ ਵੀਡੀਓ ਕਿਵੇਂ ਲੱਗੀਆਂ? ਇਸ ਤੋਂ ਪਹਿਲਾਂ ਜੋ ਵੀ ਸਾਡੇ ਚੈਨਲ ਦੇ ਉੱਪਰ ਪਈਆਂ ਹੋਈਆਂ ਵੀਡੀਓ ਨੇ ਉਹ ਤੁਸੀਂ ਦੇਖੋ। ਤੁਹਾਨੂੰ ਇਹ ਸਾਡੀਆਂ ਵੀਡੀਓ ਜਾਂ ਸਾਡਾ ਕੰਮ ਕਿਵੇਂ ਲੱਗਾ? ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰੋ ਅਤੇ ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਦਿਓ। ਇਹ ਜੋ ਵੀਡੀਓ ਦੇ ਵਿੱਚ ਵੀਡੀਓ ਚੱਲਦੀ ਤੁਸੀਂ ਦੇਖ ਰਹੇ ਹੋ, ਗੰਨੇ ਦੀ ਛਿਲਾਈ ਹੋ ਰਹੀ ਹੈ ਖੜੇ ਗੰਨੇ ਦੀ। ਇਹ ਅਸੀਂ ਤਿੰਨ ਕਨਾਲ ਦੇ ਕਰੀਬ ਜਗ੍ਹਾ ਛਿਲਾਈ ਕੀਤੀ ਹੈ। ਇਹਦਾ ਰਿਜ਼ਲਟ ਦੇਖਣਾ ਕਿ ਦੂਸਰੇ ਗੰਨੇ ਦੇ ਨਾਲੋਂ ਇਹਦਾ ਕੀ ਰਿਜ਼ਲਟ ਵੱਖਰਾ ਆਉਂਦਾ। ਕਹਿੰਦੇ ਕਿ ਗੰਨੇ ਦੇ ਵਿੱਚ ਮੋਟਾਈ ਆਉਂਦੀ ਹੈ। ਇਹ ਤਿੰਨ ਕਨਾਲ ਜਗ੍ਹਾ ਜਿਹੜੀ ਹੈ ਅਸੀਂ ਖੜੇ ਗੰਨੇ ਦੀ ਛਿਲਾਈ ਕੀਤੀ ਹੈ। ਇਹਦਾ ਰਿਜ਼ਲਟ ਜਿਹੜਾ ਉਹ ਦੇਖਾਂਗੇ। ਬਾਕੀ ਤੁਸੀਂ ਆਪਣੇ ਸੁਝਾਅ ਦਿਓ। ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ।